ਹਾਂਜੀ ਸਰ ਸਰ ਕੀ ਮਾਮਲਾ ਸਰ ਇਹ ਜੀ ਅੱਜ ਦਾ ਮਾਮਲਾ ਜੀ ਫੇਕ ਐਸਟੀਐਫ ਵਿਜੀਲੈਂਸ ਦੀ ਟੀਮ ਬਣ ਕੇ ਜੋ ਬਿਜਲੀ ਵਿਭਾਗ ਦੇ ਟੈਕਸ਼ਨ ਐਸਡੀਓ ਜੀ ਉਹਨਾਂ ਕੋਲੋਂ 720000 ਦੀ ਰੋਤੀ ਲੈ ਕੇ ਗਏ ਉਸ ਦਾ ਮਾਮਲਾ ਇਹ ਜੀ ਸਾਡੇ ਲੁਧਿਆਣਾ ਵਿਧਾਰਤੀ ਦੇ ਥਾਣਾ ਅਗਾ ਦੇ ਸਬੰਧ ਵਿੱਚ ਇੱਕ ਸਾਨੂੰ 15 ਤਰੀਕ ਨੂੰ ਐਸਡੀਓ ਜਿਸਕਰਨ ਪ੍ਰੀਤ ਸਿੰਘ ਉਹਨਾਂ ਵੱਲੋਂ ਸਾਨੂੰ ਇੱਕ ਇਤਲਾਹ ਜਣੀ ਸੀ ਕੀ ਅੱਜ ਤੋਂ 20 ਦਿਨ ਪਹਿਲਾਂ ਕਰੀਬ ਸਾਡੇ ਕੋਲ ਦੋ ਬੰਦੇ ਆਉਂਦੇ ਨੇ ਜੋ ਦੱਸਦੇ ਆ ਕਿ ਅਸੀਂ ਇੱਕ ਪਲਾਸਟਿਕ ਦੀ ਫੈਕਟਰੀ ਮੁੰਲਾਪੁਰ ਦਾਖਾ ਵਿਖੇ ਲਗਾਉਣੀ ਹੈ ਜਿਸ ਦੇ ਸਬੰਧ ਵਿੱਚ ਸਾਨੂੰ ਬਿਲੀ ਦਾ ਕਨੈਕਸ਼ਨ ਚਾਹੀਦਾ ਹੋਣਾ ਜਿਸ ਲਈ ਉਹਨਾਂ ਨੇ ਇਹਨਾਂ ਨੂੰ ਇੱਕ ਜਗ੍ਹਾ ਦਾ ਕੋਈ ਮੌਕਾ ਵੀ ਦਿਖਾਇਆ ਤੇ ਇਹਨਾਂ ਨਾਲ ਸਾਰੀ ਗੱਲਬਾਤ ਹੋ ਗਈ ਕਿ ਕੀ ਇਹਦੇ ਵਿੱਚ ਫਾਰਮੈਲਿਟੀਜ਼ ਹੁੰਦੀਆਂ ਹਨ ਕਿੰਨੀ ਫੀਸ ਹੁੰਦੀ ਹੈ ਕਿਸ ਤਰ੍ਹਾਂ ਆਨਲਾਈਨ ਅਪਲਾਈ ਹੁੰਦਾ ਵਾ ਤੇ ਇਹ ਉਸ ਦਿਨ ਚਾਰੇ ਜਣੇ ਆਏ ਸੀ ਚਾਰੇ ਦੋਸ਼ੀ ਆਏ ਸੀ ਬਟ ਦੋ ਜਣੇ ਦਫ਼ਤਰ ਚ ਗਏ ਸੀ ਤੇ ਇਹਨਾਂ ਨੇ ਤਾਲਮਿਲ ਕਰਕੇ ਆਪਣੀ ਗੱਲਬਾਤ ਕਰਕੇ ਵਾਪਸ ਚਲੇ ਗਏ ਸੀ ਉਸ ਤੋਂ ਬਾਅਦ ਇਹ ਇਸ ਸੋਮਵਾਰ ਨੂੰ 13 ਅਕਤੂਬਰ 2025 ਨੂੰ ਇਹ ਚਾਰੇ ਜਣੇ ਦੁਬਾਰਾ ਐਕਸ਼ਨ ਸਾਹਿਬ ਦੇ ਦਫਤਰ ਆਉਂਦੇ ਨੇ ਜਿੱਥੇ ਇਹਨਾਂ ਦੀ ਮੁਲਾਕਾਤ ਸਬੰਧਤ ਐਸਜੀਓ ਐਕਸ਼ਨ ਸਾਹਿਬ ਰਵੀ ਚੋਪੜਾ ਜੀ ਉਹਨਾਂ ਨਾਲ ਹੁੰਦੀ ਹੈ ਉਹਨਾਂ ਨਾਲੇ ਸਾਰੀ ਗੱਲਬਾਤ ਕਰਦੇ ਨੇ ਜਿਸ ਤੇ ਜਦੋਂ ਇਹ ਗੱਲਬਾਤ ਕਰਕੇ ਬਾਹਰ ਨਿਕਲਦੇ ਨੇ ਤਾਂ ਐਸਜੀਓ ਜਸ ਕਿਰਨਪ੍ਰੀਤ ਸਿੰਘ ਨੂੰ ਦੱਸਦੇ ਨੇ ਕਿ ਇਹਨਾਂ ਨੇ ਇਸ ਨੂੰ ਗੁੱਟੋਂ ਫੜ ਕੇ ਐਕਸ਼ਨ ਸਾਹਿਬ ਦੇ ਦਫਤਰ ਵਿੱਚ ਬਿਠਾ ਲਿਆ ਜਿੱਥੇ ਇਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਅਸੀਂ ਚਾਰੋਂ ਜਾਣੇ ਜਿਸ ਵਿੱਚ ਜੋ ਮੁੱਖ ਬੰਦਾ ਗੱਲਬਾਤ ਕਰ ਰਿਹਾ ਸੀ ਕਿ ਮੈਂ ਇਨਸਪੈਕਟਰ ਗਗਨ ਆ ਤੇ ਤੁਹਾਡੇ ਐਕਸ਼ਨ ਰਵੀ ਜੋਬੜਾ ਜੀ ਨੇ ਮੇਰੇ ਕੋਲੋਂ 2 ਲੱਖ ਦੀ ਡਿਮਾਂਡ ਕੀਤੀ ਆ ਇਸ ਕਨੈਕਸ਼ਨ ਨੂੰ ਲਗਾਉਣ ਵਾਸਤੇ ਜਿਸ ਦੇ ਸਵਰਥ ਵਿੱਚ ਸਾਡੇ ਕੋਲ ਪੁਖਤਾ ਸਬੂਤ ਵੀ ਹਨ ਤੇ ਇਹਨਾਂ ਨੇ ਇੱਕੀ ਗੱਲਬਾਤ ਕੀਤੀ ਕਿ ਜੇ ਇਸ ਦੇ ਵਿੱਚ ਜੋ 1 ਲੱਖ ਹਿੱਸਾ ਸੀ ਉਹ ਤੇਰਾ ਐਸਡੀਓ ਜਿਸ ਕਰਨ ਪ੍ਰੀਤਾ ਸੀ ਇਹ ਤੋਂ ਬਾਅਦ ਇਹਨਾਂ ਨੇ ਇਸ ਨੂੰ ਮੌਕਾ ਦਿੱਤਾ ਕਿ ਜੇ ਤੂੰ ਇਸ ਟੀ ਨੂੰ ਰਫਾ-ਦਫਾ ਕਰਨਾ ਹੋ ਤਾਂ ਇਸ ਨੂੰ ਮੌਕੇ ਤੇ ਤੁਹਾਨੂੰ ਵੇਖ ਸਕਦਾ ਵਾ ਆਦਰਵਾਇਸ ਤੇਰੇ ਖਿਲਾਫ ਵਿਜੀਲੈਂਸ ਦੇ ਵਿੱਚ ਬਤੌਰ ਪਰਚਾ ਵੀ दर्ज ਹੋਊਗਾ ਤੇ ਸਾਰੇ ਵੀਡੀਓ ਨੂੰ ਪਲਾ ਕੇ ਤੁਹਾਡਾ ਹਸ਼ਰ ਵੀ ਕੀਤਾ ਜਾਊਗਾ ਜਿਸ ਤੋਂ ਬਾਅਦ ਜਦੋਂ ਇਹਨਾਂ ਨੇ ਥੋੜੀ ਜੀ ਮਲਾਪਸ ਦੇ ਵਿੱਚ ਇਹਨਾਂ ਦੀ ਗੱਲ ਸਿਰੇ ਨਹੀਂ ਚੜੀ ਤਾਂ ਇਹਨਾਂ ਚਾਰੇ ਦੋਸ਼ੀਆਂ ਨੇ ਜੋ ਕਿ ਦੋ ਵੱਡੀਆਂ ਗੱਡੀਆਂ ਤੇ ਆਏ ਸਨ ਇੱਕ ਨੋਵਾ ਗੱਡੀ ਇੱਕ ਕੋਰੋਲਾ ਗੱਡੀ ਸੀ ਇਹਨਾਂ ਦੋਨਾਂ ਜੋ ਐਸ ਡੀਓ ਸੀ ਤੇ ਜਈ ਜੋ ਪਰਮਿੰਦਰ ਸਿੰਘ ਇਸ ਨੂੰ ਵੀ ਮੌਕੇ ਤੇ ਬੁਲਾ ਲਿਆ ਸੀ 1 ਸਾਲ ਪੁੱਤੋਂ ਖਿਸਕਦੇ ਸਨ ਐਸ ਡੀਓ ਜਿਸਕਰਮਨ ਕਪੂਰ ਸਿੰਘ ਤੇ ਜਈ ਪਰਮਿੰਦਰ ਸਿੰਘ ਇਹਨਾਂ ਦੋਨਾਂ ਨੂੰ ਇਹਨਾਂ ਨੇ ਰਵਾ ਕਰਕੇ ਆਪਣੀ ਗੱਡੀ 'ਚ ਬਿਠਾ ਲਿਆ ਤੇ ਇਹਨਾਂ ਕੋਲੋਂ 20 ਲੱਖ ਰੁਪਏ ਦੀ ਮੰਗ ਕੀਤੀ ਜਿਸ ਤੋਂ ਬਾਅਦ ਇਹ ਚਾਰੇ ਨੌਸ਼ੀ ਇਹਨਾਂ ਨੂੰ ਪਾਮ ਕੋਟ ਨੇੜੇ ਲੁਧਿਆਣਾ ਵਿੱਚ ਲੈ ਗਏ ਜਿੱਥੇ ਇਹਨਾਂ ਨੇ ਡਰਦੇ ਮਾਰੇ ਨੇ ਆਪਣੇ ਅਲੱਗ-ਅਲੱਗ ਰਿਸ਼ਤੇਦਾਰਾਂ ਤੋਂ ਨਜ਼ਦੀਕੀਆਂ ਤੋਂ 720000 ਰੁਪਇਆ ਮੰਗਵਾ ਕੇ ਇਹਨਾਂ ਨੂੰ ਸਪੁਰਦ ਕੀਤਾ ਜਿਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਜੋ ਬਾਕੀ ਰਹੀਦੀ ਰਕਮ ਉਹ ਅਸੀਂ ਇੱਕ ਸਮੇਂ ਤੋਂ ਲਵਾਂਗੇ ਤੁਹਾਡੇ ਤੋਂ ਲਵਾਂਗੇ ਤੇ ਇਹਨਾਂ ਨੂੰ ਛੱਡ ਕੇ ਵਾਪਸ ਚਲੇ ਗਏ ਜਿਸ ਤੋਂ ਬਾਅਦ ਸਾਨੂੰ 15 ਤਰੀਕ ਨੂੰ ਆ ਕੇ ਜਿਸਕਰਨ ਪੁਲੀਸ ਅੰਗੇਸਟ ਨੇ ਸਾਨੂੰ ਇੱਥੇ ਆ ਕੇ ਦਰਜਲਾ ਦਿੱਤੀ ਸੀ ਜਿਸ ਤੇ ਅਸੀਂ ਅਧੀਨ ਤਾਰਾ 140 3192 385 35 ਬੀ ਐਨ ਐਸ ਦੇ ਤਹਿਤ ਥਾਣਾ ਦੱਖਾਂ ਵਿਖੇ 181/25 ਪਰਚਾ ਦਰਜ ਕੀਤਾ ਸੀ ਪਰਚੇ ਦੇ ਵਿੱਚ ਜੋ ਨਾਮ ਲਿਖਵਾਏ ਗਏ ਸੀ ਉਹ ਜੋ ਇਹਨਾਂ ਨੇ ਗਲਤ ਆਪਣੇ ਨਾਮ ਦੱਸੇ ਸੀ ਜਿਵੇਂ ਇੱਕ ਨੇ ਆਪਣੇ ਆਪ ਨੂੰ ਇੰਸਪੈਕਟਰ ਗਦਨ ਦੱਸਿਆ ਸੀ ਇੱਕ ਨੇ ਆਪਣੇ ਆਪ ਨੂੰ ਅ ਅ ਰਵੀ ਅਰਾਜਵੀਰ ਦੱਸਿਆ ਸੀ ਸੋ ਇਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੁੰਦਾ ਵਾ ਜਿਸ ਤੋਂ ਬਾਅਦ ਸਾਡੇ ਥਾਣਾ ਦਾਖਾ ਦੀ ਟੀਮ ਨੇ ਬੜੀ ਹੀ ਮਿਹਨਤ ਦੇ ਨਾਲ ਅਲੱਗ-ਅਲੱਗ ਟੈਕਨੀਕਲ ਸਾਧਨ ਹਿਊਮਨ ਇੰਟੈਲੀਜੈਂਸ ਇਹਨਾਂ ਦੀ ਗੱਟੀਆਂ ਨੂੰ ਫਾਲੋਅ ਅਪ ਕਰਕੇ ਹਰ-ਹਰ ਚੀਜ਼ ਤੇ ਅਸੀਂ ਕੰਮ ਕੀਤਾ ਤੇ ਵਿਦਿਨ 2 ਡੇਸ ਅਸੀਂ ਇਹ ਮੁਕੱਦਮਾ ਡਰੈਸ ਕੀਤਾ ਵਾ ਸੋ ਇਸ ਵਿੱਚ ਇਹ ਸਾਹਮਣੇ ਆਇਆ ਕਿ ਜੋ ਇਹ ਚਾਰੇ ਦੋਸ਼ੀ ਸਨ ਇਹ ਕਿਸੇ ਵੀ ਵਿਜੀਲੈਂਸ ਕਿਸੇ ਵੀ ਐਸਟੀਐਫ ਕਿਸੇ ਵੀ ਹੋਰ ਪੁਲਿਸ ਦੇ ਵਿਭਾਗ ਨਾਲ ਸੰਬੰਧਤ ਨਹੀਂ ਹਨ ਇਹਨਾਂ ਦੀ ਪਛਾਣ ਜੋ ਹੋਈ ਹੈ ਇਹ ਸਭ ਤੋਂ ਪਹਿਲਾ ਦੋਸ਼ੀ ਅਮਨਦੀਪ ਸਿੰਘ ਉਰਫ ਰਾਜਵੀਰ ਜੋ ਕਿ ਪਟਿਆਲੇ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਵਿਨੇ अरोड़ा ਜੋ ਕਿ ਪਟਿਆਲੇ ਦਾ ਰਹਿਣ ਵਾਲਾ ਤੀਸਰਾ ਦੋਸ਼ੀ ਗੁਰਵਿੰਦਰ ਸਿੰਘ ਜੋ ਕਿ ਇੰਸਪੈਕਟਰ ਗਗੜ ਬਣਿਆ ਸੀ ਉਹ ਵੀ ਪਟਿਆਲੇ ਦਾ ਰਹਿਣ ਵਾਲਾ ਚੌਥਾ ਦੋਸ਼ੀ ਬ੍ਰਹਮਵਿੱਤ ਸਿੰਘ ਇਹ ਵੀ ਪਟਿਆਲੇ ਦਾ ਰਹਿਣ ਵਾਲਾ ਇਹ ਚਾਰੀ ਦੋਸ਼ੀ ਮੀਡੀਆ ਨਾਲ ਸੰਬੰਧਿਤ ਨੇ ਇਹਨਾਂ ਦੇ ਕੋਲੋਂ ਸਾਨੂੰ ਤਹਿਲਕਾ ਮੀਡੀਆ ਪੰਜਾਬ نیوز ਅਲੱਗ-ਅਲੱਗ ਮੀਡੀਆ ਦੇ ਸੰਬੰਧ ਵਿੱਚ ਸਾਨੂੰ ਆਈ.ਡੀ. ਕਾਰਡ ਵੀ ਇਹਨਾਂ ਦੇ ਬਰਾਮਦ ਹੋਏ ਨੇ ਇਹਨਾਂ ਦੇ ਫੋਨ ਦੇ ਵਿੱਚੋਂ ਸਾਨੂੰ ਵਰਦੀ ਦੇ ਵਿੱਚ ਫੋਟੋਗ੍ਰਾਫਸ ਵੀ ਮਿਲੀਆਂ ਨੇ ਜਿਸ ਵਿੱਚ ਜੋ ਇਨਸਪੈਕਟਰ ਗਗਨ ਆਪਣੇ ਆਪ ਨੂੰ ਦੱਸ ਰਿਹਾ ਸੀ ਇਸ ਦੀਆਂ ਵਰਦੀ ਦੇ ਵਿੱਚ ਫੋਟੋਸ ਵੀ ਨੇ ਸੋ ਇਹਨਾਂ ਚਾਰਾਂ ਨੇ ਦੋਸ਼ੀਆਂ ਨੇ ਹਮਸਲਾ ਹੋ ਕੇ ਇਹਨਾਂ ਨੂੰ ਠੱਗੀ ਮਾਰਦੀ ਨੀਤ ਨਾਲ ਬਲੈਕਮੇਲ ਕੀਤਾ ਇਹਨਾਂ ਨੂੰ ਬੰਦੀ ਬਣਾਇਆ ਇਹਨਾਂ ਨੂੰ ਅਗਵਾ ਕਰਕੇ ਲੈ ਗਏ ਤੇ ਇਹਨਾਂ ਤੋਂ 7,20,000 ਰੁਪਏ ਐਕਸਟਰੈਕਟ ਕੀਤਾ ਹੁਣ ਅਸੀਂ ਇਹਨਾਂ ਚਾਰਾਂ ਦੋਸ਼ੀਆਂ 'ਚੋਂ ਦੋ ਜੋ ਮੇਨ ਪਹਿਲਾ ਜੋ ਇਨਸਪੈਕਟਰ ਗੱਲਨ ਬਣਿਆ ਸੀ ਜਿਸ ਦਾ ਅਸਲ ਨਾਮ ਗੁਰਵਿੰਦਰ ਸਿੰਘ ਵਾਸੀ ਪੁੱਤਰ ਸਿਕੰਦਰ ਸਿੰਘ ਵਾਸੀ ਝੀਲ ਥਾਣਾ ਤ੍ਰਿਪੜੀ ਜ਼ਿਲ੍ਹਾ ਪਟਿਆਲਾ ਦਾ ਦੂਸਰਾ ਬ੍ਰਹਮਬਰੀ ਸਿੰਘ ਪੁੱਤਰ ਗੁਰਵਿੰਦਰ ਸਿੰਘ ਵਾਸੀ ਮਕਾਨ ਨੰਬਰ 30/199 ਸਫਾਬਾਦੀ ਗੇਟ ਪਟਿਆਲਾ ਦਾ ਰਹਿਣ ਵਾਲਾ ਇਹਨਾਂ ਦੋਸ਼ੀਆਂ ਨੂੰ ਅਸੀਂ ਦੋਨਾਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਉਹ ਇਹਨਾਂ ਕੋਲੋਂ ਸਾਨੂੰ ਮੀਡੀਆ ਦੇ ਆਈਡੀ ਕਾਰਡ ਵਰਦੀ ਦੇ ਵਿੱਚ ਫੋਟੋਗ੍ਰਾਫਸ ਇਨਾਂ ਕੋਲ ਜੋ ਗੱਡੀ ਵਾਰਦਾਤ ਵਿੱਚ ਇੱਕ ਨੋਵਾ ਵਰਤੀ ਸੀ ਇੱਕ ਹੋਰ ਨੋਵਾ ਇਹਨਾਂ ਕੋਲ ਦੋ ਨੋਵਾਵਰ ਕਵਰ ਕੀਤੀਆਂ ਨੇ ਬਾਕੀ ਦੋ ਦੋਸ਼ੀਆਂ ਦੀ ਭਾਲ ਜਾਰੀ ਹੈ ਜੋ ਰਕਮ 720000 ਇਹ ਵਿਨੇ ਅਰੋੜਾ ਦੇ ਬਾਸ ਪਈ ਹੈ ਜੋ ਇਹਨਾਂ ਨੇ ਹਜੇ ਇਸ ਕੀ ਦੀ ਆਪਸ ਦੇ ਵਿੱਚ ਵੰਡ ਕਰ ਲਈ ਸੀ ਸੋ ਇਹਨਾਂ ਦੋਨੋਂ ਦੋਸ਼ੀਆਂ ਦੀ ਭਾਲ ਜਾਰੀ ਹੈ ਬਹੁਤ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਕੇ ਇਹ ਰਕਮ ਵੀ ਬਰਾਮਦ ਕਰਾਂਗੇ ਤੇ ਇਹਨਾਂ ਨੂੰ ਸਾਰੇ ਦੁਨੀਆ ਦੇ ਸਾਹਮਣੇ ਨਸ਼ਰ ਕਰਾਂਗੇ ਸਰ ਇਹਨਾਂ ਦਾ ਕੋਈ ਪਹਿਲੇ ਵੀ ਪਰਚੇ ਦਰਜ ਨਹੀਂ ਹੈ ਜਾਂ ਕੋਈ ਕ੍ਰਾਈਮ ਕ੍ਰਿਮੀਨਲ ਰਿਕਾਰਡ ਹੈ ਨਾ ਬਿਲਕੁਲ ਜੀ ਇਹਨਾਂ ਦਾ ਪਹਿਲਾ ਕ੍ਰਿਮੀਨਲ ਰਿਕਾਰਡ ਹੈਗਾ ਜੀ ਇਹਨਾਂ ਦੀ ਪਿਛ ਕੱਡੀਆਂ ਦੇ ਇਸ ਤਰੀਕੇ ਦੇ ਮਕਦਮੇ ਦਰਜ ਨੇ ਜਿਨ੍ਹਾਂ ਬਾਬਤ ਅਸੀਂ ਇਹਨਾਂ ਦੇ ਜੋ ਅਲੱਗ-ਅਲੱਗ ਸਬੰਧਤ ਥਾਣੇ ਆ ਉਹਨਾਂ ਪਾਸੋਂ ਰਿਪੋਰਟ ਲੈ ਰਹੇ ਹਾਂ ਇਹਨਾਂ ਦੀ ਰਿਮਾਂਡ ਅੱਜ ਲੈ ਕੇ ਹੋਰ ਵੀ ਡਿਟੇਲ ਦੇ ਵਿੱਚ ਪੁਸ਼ਟੀ ਕਰਾਂਗੇ ਸੋ ਇਹਨਾਂ ਦਾ ਜੋ ਪੂਰਨ ਪਾਸਟ ਪਲਨਰ ਰਿਕਾਰਡ ਆ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਉਸ ਦੇ ਬਾਰੇ ਡਿਟੇਲ ਦੇ ਵਿੱਚ ਕੱਲੇ-ਕੱਲੇ ਮਕਦਮੇ ਬਾਰੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ ਸਰ ਇਹਨਾਂ ਦੀ ਗ੍ਰਿਫਤਾਰੀ ਕਿਥੋਂ ਹੋਈ ਇਹ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਪਟਿਆਲੇ ਤੋਂ ਹੋਈ ਕੋਈ ਅਸਲਾ ਮਿਲਿਆ ਕੀ ਨਹੀਂ ਕਿਸੇ ਤਰੀਕੇ ਦਾ ਕੋਈ ਅਸਲਾ ਨਹੀਂ ਮਿਲਿਆ ਆ ਬੱਲ ਲਾਲਾ ਜੀ ਇਹਨਾਂ ਨੇ ਜੋ ਦਫਤਰ ਜਦੋਂ ਇਹਨਾਂ ਨੂੰ ਗਵਾਹ ਕੀਤਾ ਸੀ ਤਾਂ ਇਹਨਾਂ ਨੇ ਧਮਕੀ ਜ਼ਰੂਰ ਦਿੱਤੀ ਸੀ ਕਿ ਸਾਡੇ ਕੋਲ ਸਲਾਹ ਵੀ ਹੈ ਕਿ ਤੁਸੀਂ ਭੱਜਣ ਦੀ ਜਾਂ ਕਿਸੇ ਵਿੱਚ ਲਾ ਕੇ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡੇ ਅਸੀਂ ਗੋਲੀ ਵੀ ਮਾਰ ਸਕਦੇ ਹਾਂ ਕਰੋਲਾ ਗੱਡੀ ਵਿਜ਼ਿਟ ਕਰ ਬਣੇ ਕਰੋਲਾ ਗੱਡੀ ਜੋ ਵਿਨੇ ਅਰੋੜਾ ਜੀ ਜਿਸ ਕੋਲ ਸਰਗਮ ਵੀ ਭਈ ਹੈ ਇਹਨਸ ਨੂੰ ਬਹੁਤ ਜਲਦੀ ਅਰੈਸਟ ਕਰਕੇ ਇਸ ਕੋਲੋਂ ਕਰੋਲਾ ਗੱਡੀ ਵੀ ਕਿੱਥੋਂ ਕੀਤੀ ਜਾਵੇ ਤੇ ਇਸ ਕੋਲੋਂ ਜੋ ਬੰਦੀ ਰਕਮ 720000 ਰੁਪਇਆ ਉਹ ਵੀ ਗਵਰਨ ਕਰੇ